ਸਰਦੀਆਂ ਦੇ ਵਿੱਚ ਜੇਕਰ ਤੁਸੀਂ ਕਿਤੇ ਸਰਦੀਆਂ ਦਾ ਮਜ਼ਾ ਜਾਂ ਬਰਫ਼ਬਾਰੀ ਦਾ ਮਜ਼ਾ ਲੈਣ ਲਈ ਕਿਤੇ ਜਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਇਹ ਖਬਰ ਨੂੰ ਸੁਣਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੋਵੇਗਾ। ਖਬਰ ਹੈ ਭਦਰਵਾਹ ਦੀ। ਜੰਮੂ ਕਸ਼ਮੀਰ ਦੇ ਭਦਰਵਾਹ ਇਲਾਕੇ ਦੇ ਵਿੱਚ ਤਿੰਨ ਨੌਜਵਾਨ, ਜਿਨ੍ਹਾਂ ਦੇ ਵਿੱਚੋਂ ਦੋ ਜੰਮੂ ਦੇ ਹਨ ਅਤੇ ਇੱਕ ਦੀ ਪਛਾਣ ਹਜੇ ਤੱਕ ਪੂਰੀ ਤਰ੍ਹਾਂ ਦੇ ਨਾਲ ਨਹੀਂ ਹੋ ਪਾਈ ਆਖਰੀ ਰਿਪੋਰਟ ਮਿਲਣ ਤੱਕ, ਘੁੰਮਣ ਦੇ ਲਈ ਗਏ ਸੀ, ਬਰਫ਼ਬਾਰੀ ਦਾ ਮਜ਼ਾ ਲੈਣ ਦੇ ਲਈ ਗਏ ਸੀ। ਭਦਰਵਾਹ ਦੇ ਬੱਸ ਸਟੈਂਡ ਦੇ ਵਿੱਚ ਇੱਕ ਗੈਸਟ ਹਾਊਸ ਦੇ ਵਿੱਚ ਕਮਰਾ ਲਿਆ। ਕਮਰਾ ਲੈਣ ਤੋਂ ਬਾਅਦ ਉਹ ਐਸਾ ਸੁੱਤੇ ਕਿ ਅੱਜ ਤੱਕ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਦੇ ਉੱਠ ਨਹੀਂ ਪਾਉਣਗੇ, ਯਾਨੀ ਕਿ ਉਹਨਾਂ ਤਿੰਨਾਂ ਦੀ ਸੰਦਿਗਧ ਪਰਿਸਥਿਤੀਆਂ ਦੇ ਵਿੱਚ ਮੌਤ ਹੋ ਗਈ। ਮੌਤ ਕਿਵੇਂ ਹੋਈ, ਇਹ ਤਾਂ ਪਹਿਲਾਂ ਘਰ ਵਾਲਿਆਂ ਨੇ ਜਦ ਦੇਖਿਆ ਕਿ ਘਰੋਂ ਗਏ ਹੋਏ ਕਿਸੇ ਵੀ ਬੰਦੇ ਦੀ, ਜਿਹੜੀ ਨੌਜਵਾਨ ਦੀ ਕਾਲ ਨਹੀਂ ਆ ਰਹੀ, ਨਾ ਹੀ ਉਹ ਕਾਲ ਚੁੱਕ ਰਹੇ ਸੀ। ਉਹਨਾਂ ਨੇ ਫੋਨ ਕੀਤੇ ਤਾਂ ਜਦੋਂ ਕਾਲ ਨਹੀਂ ਚੁੱਕੀ ਗਈ, ਉਹਨਾਂ ਦੇ ਮੋਬਾਈਲ ਦੇ ਵਿੱਚ ਰਿੰਗ ਜਾ ਰਹੀ ਸੀ, ਤਾਂ ਘਰ ਵਾਲਿਆਂ ਨੂੰ ਕੁਝ ਸ਼ੱਕ ਹੋਇਆ, ਕਿਉਂਕਿ ਗਏ ਵੀ ਦੂਰ ਇਲਾਕੇ ਦੇ ਵਿੱਚ ਸੀਗੇ। ਭਦਰਵਾਹ ਦੇ ਇਲਾਕੇ ਦੇ ਵਿੱਚ ਬਰਫ਼ਬਾਰੀ ਦਾ ਮਜ਼ਾ ਲੈਣ ਲਈ ਇਹ ਤਿੰਨੋਂ ਨੌਜਵਾਨ ਗਏ ਸੀ, ਲੇਕਿਨ ਇਹਨਾਂ ਨੂੰ ਕੀ ਪਤਾ ਸੀ ਕਿ ਰਾਤ ਨੂੰ ਸੋਵਾਂਗੇ ਤਾਂ ਸਵੇਰੇ ਉੱਠ ਹੀ ਨਹੀਂ ਸਕਾਂਗੇ। ਜਦੋਂ ਘਰ ਵਾਲਿਆਂ ਨੇ ਇਸ ਚੀਜ਼ ਦੀ ਇਤਲਾਹ ਕਿ ਸਾਡੇ ਬੱਚੇ ਫੋਨ ਨਹੀਂ ਚੱਕ ਰਹੇ, ਤਾਂ ਪੁਲਿਸ ਨੂੰ ਦਿੱਤੀ, ਤਾਂ ਪੁਲਿਸ ਨੇ ਐਕਸ਼ਨ ਦੇ ਵਿੱਚ ਆਉਂਦੇ ਹੋਏ ਸਿੱਧਾ ਉਹਨਾਂ ਦੀ ਲੋਕੇਸ਼ਨ ਟਰੇਸ ਕੀਤੀ। ਲੋਕੇਸ਼ਨ ਟਰੇਸ ਕਰਨ ਤੋਂ ਬਾਅਦ ਜਦ ਪਤਾ ਚੱਲਿਆ ਕਿ ਉਹ ਤਿੰਨਾਂ ਪੁਲਿਸ ਜਿਹੜੀ ਲੋਕੇਸ਼ਨ ਟਰੇਸ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਉਹ ਤਿੰਨੋਂ ਦੇ ਤਿੰਨੋਂ ਭਦਰਵਾਹ ਦੇ ਬੱਸ ਸਟੈਂਡ ਦੇ ਵਿੱਚ ਇੱਕ ਰਾਇਲ ਇਨ ਗੈਸਟ ਹਾਊਸ ਹੈ, ਉਹਦੇ ਅੰਦਰ ਇੱਕ ਕਮਰਾ ਲੈ ਕੇ ਰਹਿ ਰਹੇ ਸੀ। ਉਹਨਾਂ ਦੀ ਪਛਾਣ ਉਹਨਾਂ ਦੀ ਗੱਡੀ ਦੇ ਵਿੱਚੋਂ ਕੀਤੀ ਗਈ। ਜਦ ਉਹਨਾਂ ਦੀ ਗੱਡੀ ਨੂੰ ਟਰੇਸ ਕੀਤਾ ਗਿਆ ਤਾਂ ਰਾਇਲ ਇਨ ਦੀ ਪਾਰਕਿੰਗ ਦੇ ਵਿੱਚ ਉਹਨਾਂ ਦੀ ਗੱਡੀ ਜਿਹੜੀ ਸੀ ਉਹ ਖੜੀ ਸੀ। ਹੁਣ ਦੇਖਣ ਵਾਲੀ ਗੱਲ ਇਹ ਸੀ ਕਿ ਉਹਨਾਂ ਦਾ ਕਮਰਾ ਅੰਦਰੋਂ ਬੰਦ ਸੀ, ਤਾਂ ਪੁਲਿਸ ਨੇ ਜਦੋਂ ਗੈਸਟ ਹਾਊਸ ਦੇ ਵਿੱਚ ਜਾ ਕੇ ਜਾਂਚ ਪੜਤਾਲ ਕੀਤੀ ਤਾਂ ਕਮਰਾ ਖੁਲਵਾਇਆ, ਔਰ ਕਮਰਾ ਖੁਲਵਾਉਣ ਤੋਂ ਬਾਅਦ ਉਹ ਤਿੰਨੋਂ ਜਿਹੜੇ ਸੀ ਬੇਸੁਰਤ ਪਏ ਹੋਏ ਸੀ। ਤਾਂ ਫੋਰੈਂਸਿਕ ਦੀ ਟੀਮ ਨੂੰ ਮੌਕੇ ਤੇ ਬੁਲਾਇਆ ਗਿਆ। ਮੌਕੇ ਤੇ ਫੋਰੈਂਸਿਕ ਦੀ ਟੀਮ ਨੇ ਆ ਕੇ ਜਦ ਚੈੱਕ ਕੀਤਾ ਤਾਂ ਤਿੰਨਾਂ ਦੇ ਸਾਹ ਜਿਹੜੇ ਸੀ ਉਹ ਬੰਦ ਹੋਏ ਪਏ ਸੀ। ਇੱਕ ਬਾਥਰੂਮ ਦੇ ਵਿੱਚ ਡਿੱਗਿਆ ਹੋਇਆ ਸੀ ਅਤੇ ਦੋ ਜਿਹੜੇ ਸੀ ਉਹ ਬੈੱਡ ਦੇ ਉੱਤੇ ਹੀ ਸੁੱਤੇ ਪਏ ਸੀ। ਜਦ ਪਤਾ ਚੱਲਿਆ ਤਾਂ ਉਹਨਾਂ ਤਿੰਨਾਂ ਦੀ ਮੌਤ ਹੋ ਚੁੱਕੀ ਸੀ। ਫਿਲਹਾਲ ਜਿਹੜੀਆਂ ਸ਼ੁਰੂਆਤੀ ਜਿਹੜੀ ਤਹਿਕੀਕਾਤ ਦੇ ਮੁਤਾਬਕ ਇਹੀ ਪਤਾ ਚੱਲਿਆ ਹੈ ਕਿ ਉਹਨਾਂ ਨੇ ਕੋਇਲੇ ਵਾਲੀ ਜਿਹੜੀ ਸੰਗੜੀ ਹੁੰਦੀ ਹੈ ਜਾਂ ਭੱਠੀ ਕਹਿ ਲਈ ਕਹਿ ਲਈਏ, ਜਿਹਦੇ 'ਚ ਹੱਥ ਵਗੈਰਾ ਸੇਕੇ ਜਾਂਦੇ ਨੇ, ਉਹਨੂੰ ਕਮਰੇ ਦੇ ਵਿੱਚ ਰੱਖਿਆ ਹੋਇਆ ਸੀ। ਹੁਣ ਉਸ ਦੇ ਨਾਲ ਆਕਸੀਜਨ ਦੀ ਘਾਟ ਹੋ ਜਾਂਦੀ ਹੈ ਕਮਰਾ ਜਦੋਂ ਬੰਦ ਹੋਵੇ, ਕਿਉਂਕਿ ਉਸ ਕਮਰੇ ਦੀ ਪੁਲਿਸ ਦੇ ਕਹਿਣ ਮੁਤਾਬਕ ਖਿੜਕੀ ਖਿੜਕੀ ਵਗੈਰਾ ਕੋਈ ਵੀ ਨਹੀਂ ਸੀ, ਨਾ ਹੀ ਕੋਈ ਰੋਸ਼ਨਦਾਨ ਸੀ, ਜਿਹਦੇ ਚਲਦੇ ਉਸ ਸੰਗੜੀ ਦੇ ਨਾਲ ਅੰਦਰ ਗੈਸ ਇਕੱਠੀ ਹੋਈ ਔਰ ਗੈਸ ਇਕੱਠੀ ਹੋਣ ਦੇ ਨਾਲ ਨਾਲ ਆਕਸੀਜਨ ਦਾ ਲੈਵਲ ਬਿਲਕੁਲ ਘਟ ਗਿਆ ਜਾਂ ਕਹਿ ਸਕਦੇ ਹੋ ਕਿ ਜ਼ੀਰੋ ਦੇ ਬਰਾਬਰ ਹੋ ਗਿਆ, ਜਿਸ ਦੇ ਨਾਲ ਉਹਨਾਂ ਤਿੰਨਾਂ ਦੀ ਦਮ ਘੁੱਟਣ ਦੇ ਨਾਲ ਮੌਤ ਹੋ ਗਈ, ਐਸਾ ਕਹਿਣਾ ਹੈ ਪੁਲਿਸ ਦਾ। ਇਹ ਖਬਰ ਤੁਹਾਡੇ ਲਈ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਖਬਰ ਤੋਂ ਤੁਹਾਨੂੰ ਵੀ ਇਹ ਪਤਾ ਚੱਲੇਗਾ, ਸਰਦੀਆਂ ਦਾ ਮੌਸਮ ਹੈ, ਘੁੰਮਣ ਲਈ ਜਾ ਰਹੇ ਹੋ ਤਾਂ ਕੋਸ਼ਿਸ਼ ਕਰਨਾ ਕਿ ਕੋਇਲੇ ਵਾਲੀ ਸੰਗੜੀ ਜਾਂ ਅੰਗੀਠੀ ਜਿਹਨੂੰ ਕਹੀਏ ਜਾਂ ਛੋਟੀ ਭੱਠੀ ਜਿਹੜੀ ਹੁੰਦੀ ਹੈ, ਉਹਨੂੰ ਕਮਰੇ ਗਰਮ ਗਰਮ ਕਰਨ ਦੇ ਲਈ ਕਮਰੇ ਦੇ ਵਿੱਚ ਨਹੀਂ ਰੱਖਣਾ। ਸਿਰਫ ਘੁੰਮਣ ਜਾਣ ਦੇ ਲਈ ਹੀ ਨਹੀਂ, ਜਿਸ ਵੀ ਇਲਾਕੇ ਦੇ ਵਿੱਚ ਤੁਸੀਂ ਰਹਿੰਦੇ ਹੋ ਉੱਥੇ ਇਹੋ ਜਿਹੇ ਕੋਇਲੇ ਵਾਲੀਆਂ ਸੰਗੜੀਆਂ ਜਾਂ ਕੋਇਲੇ ਵਾਲੀਆਂ ਭੱਠੀਆਂ ਕਹਿ ਲਓ ਜਾਂ ਇਹਨਾਂ ਚੀਜ਼ਾਂ ਨੂੰ ਆਪਣੇ ਕਮਰੇ ਦੇ ਵਿੱਚ ਰੱਖ ਕੇ ਕਮਰਾ ਗਰਮ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਇਹ ਮੌਤ ਦਾ ਕਾਰਨ ਬਣ ਸਕਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਤਿੰਨੋਂ ਨੌਜਵਾਨ ਨਵੇਂ ਸਾਲ ਦਾ ਜਸ਼ਨ ਮਨਾਉਣ ਦੇ ਲਈ, ਘੁੰਮਣ ਦੇ ਲਈ ਠੰਡੇ ਇਲਾਕੇ ਦੇ ਵਿੱਚ ਗਏ ਹੋਏ ਸੀ। ਮੈਂ ਇਹਨਾਂ ਤਿੰਨਾਂ ਨੌਜਵਾਨਾਂ ਦਾ ਨਾਮ ਜਿਹੜਾ ਇਸ ਵੇਲੇ ਪਤਾ ਚੱਲਿਆ ਹੈ, ਇੱਕ ਜਿਹੜਾ ਹੈ, ਇੱਕ ਦਾ ਨਾਮ ਮੁਕੇਸ਼ ਸਿੰਘ ਹੈ ਜਿਹੜਾ ਕਿ ਦੁਮਾਨੇ ਦਾ ਰਹਿਣ ਵਾਲਾ ਹੈ, ਅਤੇ ਦੂਜਾ ਜਿਹੜਾ ਹੈ ਆਸ਼ੂਤੋਸ਼ ਸਿੰਘ ਜਿਹੜਾ ਕਿ ਬੇਲਾ ਡੋਡਾ ਪੁਰਖੂ ਦਾ ਰਹਿਣ ਵਾਲਾ ਹੈ। ਤੀਜਾ ਇੱਕ ਸੰਨੀ ਚੌਧਰੀ ਹੈ ਜਿਸ ਦਾ ਹਜੇ ਤੱਕ ਅਖੀਰਲੀਆਂ ਜਾਣਕਾਰੀਆਂ ਮਿਲਣ ਤੱਕ ਉਹਦਾ ਕੋਈ ਪਤਾ ਨਹੀਂ ਚੱਲਿਆ ਕਿ ਉਹ ਕਿੱਥੇ ਦਾ ਰਹਿਣ ਵਾਲਾ ਹੈ। ਤੋ ਇਹ ਖਬਰ ਦੇਖੋ ਔਰ ਜ਼ਰੂਰ ਇਸ ਦੇ ਉੱਤੇ ਅਮਲ ਕਰਨਾ ਕਿ ਕਿਤੇ ਵੀ ਇਸ ਤਰ੍ਹਾਂ ਦੀ ਜਗ੍ਹਾ ਤੇ ਜਾ ਕੇ ਸੰਗੜੀ ਨਹੀਂ ਰੱਖਣੀ। ਤੋ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਫਿਲਹਾਲ ਪੋਸਟਮਾਰਟਮ ਦੇ ਲਈ ਜਿਹੜਾ ਹੈ ਉਹਨਾਂ ਦਾ ਸ਼ਵ ਜਿਹੜੇ ਸੀਗੇ ਉਹ ਪਾਰਥਿਵ ਸਰੀਰ ਭੇਜ ਦਿੱਤੇ ਔਰ ਦੇਖਣਾ ਹੋਵੇਗਾ ਕਿ ਰਿਪੋਰਟ ਆਉਣ ਤੋਂ ਬਾਅਦ ਕੀ ਪਤਾ ਚੱਲਦਾ ਹੈ ਕਿ ਇਹਨਾਂ ਦੀ ਮੌਤ ਅਸਲ ਕਾਰਨ ਜਿਹੜਾ ਮੌਤ ਦਾ ਉਹ ਕੀ ਸੀ। ਆਓ ਦੇਖਦੇ ਹਾਂ ਇਹ ਤਸਵੀਰਾਂ।
आज शाम को हमारे एसडीपीओ भद्रवाह, इनको एक जम्मू से कॉल आई कि उनके ब्रदर हैं वो मिस्टर मुकेश, आशुतोष आशुतोष जो हैं वो अ, कल से अलॉन्ग विद उनके दो फ्रेंड्स के साथ जो हैं वो यहाँ भद्रवाह आए हुए हैं थर्टी फर्स्ट मनाने। तो उनका जो है वो फ़ोन पे रिंग जा रही है, बट नोबडी is responding. तो अ, उसी को जो है वो फॉलो करते हुए उनकी लोकेशन निकाली, बट वो क्योंकि वो लोकेशन इतनी सटीक नहीं आ रही थी और अ, उन्होंने जो है वो अ, दो टीम्स वहाँ यहाँ पे निकाली। तो एक टीम ने जो है वो ज़ीरो इन की इनकी गाड़ी यहाँ पे, ये रॉयल इन यहाँ पे एक गेस्ट हाउस है, और अ, जब यहाँ पे आके पता करवाया तो ये लोग यहाँ पे एक रूम में रुके हुए थे और रूम का दरवाज़ा अंदर से बंद था। खटखटाने पे किसी ने जो है वो दरवाज़ा नहीं खोला और अ, वो उसको जो है फिर अ, तोड़ा गया। तोड़ने के बाद अंदर जो है वो अ, तीनों जो है वो अनकॉन्शियस टाइप्स जो है वो दिखे कि वो क्योंकि अंदर किसी की एंट्री नहीं हमने क- करने दी स्टार्टिंग में। तो एक जो है वो वॉशरूम में थे और दो जो हैं वो बेड पे थे। तो फोरेंसिक की जो है वो अ, फिर हमने टीम बुलवाई और डॉक्टर्स आए, उन्होंने इनको कहा कि ये अभी अभी ज़िंदा नहीं है और फोरेंसिक से जो है वो अभी हमारी टीम अ, क- कार्रवाई कर रही है। बट ये तीनों लोग जो हैं अभी इनकी शनाख्त जो है एक अ, मुकेश अ, मुकेश कुमार और एक आशुतोष और अ, एक सनी चौधरी, अ, ये तीन लोग जो हैं ये यहाँ पे अ, म, मृत पाए गए हैं और अ, इनको जो है इनकी बाकी कार्रवाई जो है वो वो अभी करेंगे। प्रिलिमिनरी जो हमें लग रहा है, क्योंकि इन, इनके अंदर से जो है एक अ, म, कोयले की अ, एक सिकड़ी टाइप जो है वो मिली है और कमरे में जो है वो अ, ज़्यादा रोशनदान वगैरह नहीं है। तो प्रिलिमिनरी यही लग रहा है कि ये एस्फिक्सिएशन का अ, मसला हो सकता है, बट हमारी जो इन्वेस्टिगेशन है वो ऑन है और इसमें अगर कोई फर्दर कुछ लीड्स निकलती हैं तो वो हम उस पर भी कार्रवाई जो है वो करेंगे। सर, मोस्ट प्रॉब्ली जम्मू के हैं, जम्मू के हैं और दमाना और पुरखू एरिया के जो है वो रहने वाले हैं।